ਮੇਰਾ ਨਾਮ ਅ, ਸੰਦੀਪ ਕੌਰ ਬਾਵਾ ਐਡਵੋਕੇਟ।
ਮੈਂ ਕੀ ਕਹਿਣਾ ਚਾਹੂੰਗਾ, ਕਿਸ ਤਰ੍ਹਾਂ ਸੈਲੀਬ੍ਰੇਟ ਕੀਤਾ, ਕਿਸ ਤਰ੍ਹਾਂ ਦਾ ਮੈਸੇਜ ਹੈ, ਕਿਸ ਤਰ੍ਹਾਂ ਡਿਸਕਸ਼ਨ ਹੈ ਜਿਹੜੀ ਇੱਥੇ ਕੀਤੀ ਹੈ?
ਅੱਜ ਦਾ ਦਿਨ ਅਸੀਂ ਜਿਹੜਾ ਹੈਗਾ ਬਾਰ ਦੇ ਵਿੱਚ ਫਸਟ ਟਾਈਮ ਜਿਹੜਾ ਸੈਲੀਬ੍ਰੇਟ ਕਰ ਰਹੇ ਹਾਂ, ਸਾਡੇ ਪ੍ਰੈਜ਼ੀਡੈਂਟ ਸਰਦਾਰ ਸਤਿੰਦਰਪਾਲ ਸਿੰਘ ਸਿੱਧੂ ਜੀ ਦੀ ਬਦੌਲਤ, ਤੇ ਸਾਡੇ ਜਿਹੜੇ ਮੇਗਾ ਮੈਮ, ਮੇਗਾ ਕੱਕੜ ਮੈਡਮ ਜਿਹੜੇ ਹੈਗੇ ਚੀਫ ਗੈਸਟ ਦੇ ਤੌਰ ਤੇ ਆਏ ਸੀ। ਤੇ ਸਾਡਾ ਇਹੀ ਮੈਸੇਜ ਹੈ ਵੀ ਜਿਹੜਾ ਹੈਗਾ ਵੂਮੈਨ ਦਾ ਕਿੱਦਾਂ ਸਤਿਕਾਰ ਕਰਨਾ ਚਾਹੀਦਾ ਹੈ। ਜੋ ਵੀ ਹੈ ਹਰ ਇੱਕ ਦਿਨ ਜੋ ਵੀ ਹੈ ਹਰ ਇੱਕ ਦਿਨ ਜਿਹੜਾ ਹੈਗਾ ਵੂਮੈਨ ਦਾ ਦਿਨ ਹੁੰਦਾ ਹੈ। ਹਰ ਇੱਕ ਫੀਲਡ ਦੇ ਵਿੱਚ ਜਿਹੜੀ ਹੈਗੀ ਵੂਮੈਨਸ ਅੱਗੇ ਜਾ ਰਹੀਆਂ ਨੇ, ਚਾਹੇ ਕੋਈ ਐਡਵੋਕੇਟ ਹੋਵੇ, ਜੱਜ ਦੀ ਪੋਸਟ ਹੋਵੇ, ਇੰਜੀਨੀਅਰ, ਇੱਥੋਂ ਤੱਕ ਕਿ ਜਿਹੜੀ ਹੈਗੇ ਰਾਸ਼ਟਰਪਤੀ ਵੀ ਇੱਕ ਜਿਹੜੀ ਇੱਕ ਵੂਮੈਨ ਹੈ।
ਕਿਸ ਤਰ੍ਹਾਂ ਦੀ ਡਿਸਕਸ਼ਨ ਤੁਸੀਂ ਇੱਥੇ ਕੀਤੀ ਹੈਗੀ, ਜੋ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ, ਤੇ ਮੈਡਮ ਆਏ ਨੇ, ਉਹਨਾਂ ਦਾ ਸਨਮਾਨ ਵੀ ਕੀਤਾ, ਇੰਜੋਏ ਵੀ ਕੀਤਾ?
ਹਾਂਜੀ, ਅਸੀਂ ਤੇ ਜਿਹੜਾ ਰੂਟੀਨ ਦੇ ਵਿੱਚ ਜੋ ਹੁੰਦਾ ਸਾਡੇ ਆਫਿਸ ਦੇ ਵਰਕ, ਕਿਸ ਤਰ੍ਹਾਂ ਵੀ ਰਿਸਪੈਕਟ ਕਰਨੀ ਹੈ ਔਰ ਜ- ਜੋ ਵੀ ਹੈ ਇੱਕ ਦੂਸਰੇ ਦੀ, ਉਸ ਤਰ੍ਹਾਂ ਦਾ ਡਿਸਕਸ਼ਨ ਹੋਇਆ ਗਾ। ਤੇ ਸਮਾਜ ਦਾ ਜਿਹੜਾ ਹੈਗਾ ਔਰਤ ਔਰਤਾਂ ਦੇ ਪ੍ਰਤੀ ਕੀ ਨਜ਼ਰੀਆ ਹੈ, ਔਰ ਜਿਹੜਾ ਹੈਗਾ ਕੋਈ ਵੱਡਾ ਛੋਟਾ ਨਹੀਂ ਹੁੰਦਾ ਹੈਗਾ, ਔਰਤ ਦਾ ਜਿਹੜਾ ਸਨਮਾਨ ਬਹੁਤ ਜ਼ਰੂਰੀ ਹੁੰਦਾ। Thank.
Advocate Deepti Bansal ਹੈ ਅ, Talwandi sabo barassociation ਤੋਂ, ਤੇ ਅੱਜ ਅਸੀਂ ਇੱਥੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਸੀ women's day ਬਣਾਉਣ ਦਾ। ਅ, ਅਸੀਂ ਮਤਲਬ ਸਾਰੇ ਵ- ਵਕੀਲਾਂ ਨੇ ਤੇ ਇੱਥੋਂ ਦੇ ਜੋ ਵਰਕਰ ਹੈ ਇਕੱਠੇ ਹੋ ਕੇ ਇੱਥੇ ਅ, ਕੋਸ਼ਿਸ਼ ਕੀਤੀ ਕਿ women's day ਨੂੰ ਸਿਰਫ ਸੈਲੀਬ੍ਰੇਸ਼ਨ ਨਾ ਰੱਖ ਕੇ ਇਹਨੂੰ ਇੱਕ ਪਹਿਲ ਕੀਤੀ ਜਾਵੇ ਵੀ ਔਰਤਾਂ ਦੀ ਜ਼ਿੰਦਗੀ ਦੇ ਵਿੱਚ ਜੋ ਕਠਿਨਾਈਆਂ ਆਉਂਦੀਆਂ ਉਹਨਾਂ ਨੂੰ ਕਿਵੇਂ ਦੂਰ ਕੀਤਾ ਜਾ ਸਕਦਾ ਹੈ। ਤੇ ਇਸ ਉਪਰਾਲੇ ਵਿੱਚ ਸਾਡਾ ਸਾਥ ਦਿੱਤਾ ਅ, ਮੈਡਮ ਮੇਘਾ ਕੱਕੜ ਜੀ ਨੇ, ਜੋ ਕਿ ਸੁਧੀਰ ਸਰ ਜੱਜ ਹੈ ਸਾਡੇ, ਉਹਨਾਂ ਦੇ ਵਾਈਫ ਹੈ, ਤੇ ਉਹਨਾਂ ਨੇ ਵੀ ਮਤਲਬ ਬਹੁਤ ਅੱਛਾ ਸਾਨੂੰ ਸਾਡੇ ਨਾਲ ਕੋਆਪਰੇਟ ਕੀਤਾ। ਤੇ ਅ, ਅਸੀਂ ਇੱਥੇ ਕੇਕ ਕਟਿੰਗ ਕੀਤੀ, ਇੰਜੋਇਮੈਂਟ ਕੀਤਾ, ਅ, ਜੋ life day to day life ਦੇ ਵਿੱਚ ਲੇਡੀਜ਼ ਦੀ ਲਾਈਫ 'ਚ ਪ੍ਰੋਬਲਮਸ ਆਉਂਦੀਆਂ ਉਹਨਾਂ ਨੂੰ ਡਿਸਕਸ ਕੀਤਾ ਤੇ ਇੱਕ ਕੋਸ਼ਿਸ਼ ਕੀਤੀ ਕਿ ਅਸੀਂ ਉਹਨਾਂ ਨੂੰ ਕਿਵੇਂ ਉਹਨਾਂ ਪ੍ਰੋਬਲਮਸ ਦੇ ਵਿੱਚੋਂ ਨਿਕਲੀਏ। ਤੇ ਅ, ਇਸ ਜੋ ਅਸੀਂ ਅੱਜ ਇਹ ਦਿਵਸ ਮਨਾਇਆ, ਉਹਦੇ ਅਮ, ਲਈ ਅਸੀਂ ਸਾਡੇ ਇੱਥੋਂ ਦੇ ਪ੍ਰੈਜ਼ੀਡੈਂਟ ਸਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਸਾਡੀ ਸਾਰੀ ਸਹਾਇਕ ਟੀਮ ਰਹੀ ਹੈ, ਜਿਨ੍ਹਾਂ ਨੇ ਸਾਡੇ ਨਾਲ ਮਤਲਬ ਕੋਸ਼ਿਸ਼ ਕੀਤੀ, ਸਾਡਾ ਸਾਥ ਬਹੁਤ ਸਾਥ ਦਿੱਤਾ, ਇਸ ਅਮ, ਦਿਨ ਨੂੰ ਬਣਾਉਣ ਵਿੱਚ ਮਤਲਬ ਹੈਲਪ ਕੀਤੀ ਸਾਡੀ, ਤੇ ਉਹਨਾਂ ਦੀ ਵਜ੍ਹਾ ਕਾਰਨ ਹੀ ਅਸੀਂ ਇਹ ਦਿਨ ਅ, ਵਧੀਆ ਬਣਾ ਸਕੇ ਹਾਂ।